ਪਹੁੰਚੇ ਹੋ, ਜਿਵੇਂ ਪਾਣੀ ਆਇਆ।
ਸਾਡੇ ਅੱਜ ਸੀਨੀਅਰ ਲੀਡਰ ਨਵਜੋਤ ਜਰਗ ਜੀ ਤੇ ਸੁਦਰਸ਼ਨ ਸਿੰਘ ਕੋਹਲੀ ਜੀ ਜਾਇਜ਼ਾ ਲੈਣ ਪਹੁੰਚੇ ਆ ਸਤਲੁਜ ਦਰਿਆ ਤੇ, ਸਸਰਾਲੀ ਕਲੋਨੀ ਦੇ ਸਾਹਮਣੇ ਖੜ੍ਹੇ ਆ। ਪਾਣੀ ਦੀ ਮਾਰ ਕਾਫੀ ਵੱਧ ਚੁੱਕੀ ਹੈ, ਕਾਫੀ ਜ਼ਮੀਨ ਵਿੱਚ ਰੁੜ ਗਈ, ਜੋ ਕਿ ਸਾਡੇ ਸੀਐਮ ਸਾਹਿਬ ਨੇ ਕਿਹਾ ਵੀ ਅਸੀਂ ਜਿਹੜਾ ਵੀ ਨੁਕਸਾਨ ਸਾਡੇ ਵੀਰ ਭਰਾਵਾਂ ਦਾ ਹੋਇਆ, ਉਹ ਕੱਲਾ ਕੱਲਾ ਇੱਕ ਇੱਕ ਰੁਪਈਆ ਇਹਨਾਂ ਨੂੰ ਦਿੱਤਾ ਜਾਊਗਾ। ਕੁਦਰਤ ਦੀ ਮਾਰ ਅੱਗੇ ਕੋਈ ਠੱਲ ਵੀ ਨਹੀਂ, ਕਹਿੰਦੇ ਹੁੰਦੇ ਦਰਿਆਵਾਂ ਨੂੰ ਜਿਹੜਾ ਕਿ ਬੰਨ੍ਹ ਨਹੀਂ ਲੱਗਦੇ, ਉਹੀ ਚੀਜ਼ ਆ। ਉਹ ਦਰਿਆ ਹੁਣ ਜਿੱਧਰ ਨੂੰ ਆਪਣਾ ਰੁੱਖ ਲੈ ਰਿਹਾ, ਉਹਦੇ ਨਾਲ ਕਾਫੀ ਨੁਕਸਾਨ ਹੋ ਗਿਆ। ਪਰ ਹਜੇ ਵੀ ਚਲੋ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਮਾਰ ਤੋਂ ਬਚੇ ਹੋਏ ਹਾਂ। ਧੁੱਸੀ ਹਜੇ ਥੋੜ੍ਹੀ ਦੂਰ ਹੀ ਹੈ, ਪਰ ਸਾਡਾ ਜਿੰਨਾ ਵੀ ਪ੍ਰਸ਼ਾਸਨ ਕਹਿ ਲਓ ਜਾਂ ਸਾਡੇ ਜਿੰਨੇ ਵੀ ਅਫਸਰ ਸਾਹਿਬਾਨ ਕਹਿ ਲਓ, ਸਾਰੇ ਇਸ ਟਾਈਮ ਬੰਨ੍ਹ ਦੇ ਉੱਤੇ ਖੜ੍ਹੇ ਆ, ਦੇਖ ਰਹੇ ਆ, ਉਹਦਾ ਪ੍ਰੋਸੈਸ ਚੱਲ ਰਿਹਾ ਆ। ਹੁਣ ਪੱਥਰ ਪਾ ਪਾ ਕੇ ਜਿਹੜੇ ਕਿ ਬੰਨ੍ਹ ਕੇ ਸੁੱਟ ਰਹੇ ਆ ਵਿੱਚ ਵੀ ਜਿਹੜਾ ਸਾਡੀ ਜ਼ਮੀਨ ਨੂੰ ਹੋਰ ਢਾਹ ਨਾ ਲੱਗ ਸਕੇ ਤੇ ਅਸੀਂ ਮਾਰ ਤੋਂ ਬਚ ਸਕੀਏ।
ਸਰ, ਇਹ ਜੇ ਹੜ੍ਹ ਤੁਹਾਨੂੰ ਪਤਾ ਹਰ ਵਾਰੀ ਆਉਂਦਾ, ਹਰ ਵਾਰ ਹੁੰਦਾ ਹੀ ਹੁੰਦਾ ਇਸ ਤਰ੍ਹਾਂ, ਤੇ ਇਹਦਾ ਪੱਕਾ ਇਲਾਜ ਕਿਉਂ ਨਹੀਂ ਕੀਤਾ ਜਾਂਦਾ? ਚਾਹੇ ਐਂਡ ਤੇ ਜਾ ਕੇ ਮੰਨ ਲਓ ਜਿਵੇਂ ਬੰਨ੍ਹ ਲੱਗਾ ਹੋਇਆ।
ਹੜ੍ਹ ਦਾ ਇੱਦਾਂ ਜੀ, ਕੋਈ ਇਹ ਮਾਲਕ ਦੀ ਬਰਸਾਤ ਦਾ ਕੋਈ ਪਤਾ ਥੋੜ੍ਹਾ ਵੀ ਕਿੰਨੀ ਪੈ ਜਾਣੀ ਹੈ। ਇਹ ਜਦੋਂ ਉੱਪਰ ਹਿਮਾਚਲ ਦੇ ਵਿੱਚ ਮੀਂਹ ਪੈ ਜਾਂਦੇ ਜਾਂ ਬੱਦਲ ਫਟ ਜਾਂਦੇ ਆ, ਉਹਦਾ ਪਾਣੀ ਤੇ ਦਰਿਆਵਾਂ 'ਚ ਹੀ ਆਉਣਾ। ਜਿਹੜਾ ਕੋਈ ਇੱਦਾਂ ਸਾਡੇ ਇੱਧਰ ਹਲਕਾ ਸਾਹਨੇਵਾਲ ਦੇ ਵਿੱਚ ਜਿਹੜੀ ਬਰਸਾਤ ਹੋ ਰਹੀ, ਉਹਦਾ ਤੇ ਪਾਣੀ ਨਹੀਂ ਆ ਰਿਹਾ, ਇਹ ਉੱਪਰੋਂ ਪਾਣੀ ਆ ਰਿਹਾ। ਉਹਦਾ ਕੋਈ ਹੱਲ ਹਰ ਵਾਰ ਅਸੀਂ ਕੀ ਕਰ ਸਕਦੇ ਹਾਂ ਇਹਨੂੰ? ਇੱਕ ਜਿਵੇਂ ਹੁਣ ਲੱਗੇ ਹੋਏ ਆ ਆਪਾਂ ਪੱਥਰ ਬੰਨ੍ਹ ਬੰਨ੍ਹ ਕੇ ਕਰਨ, ਤੇ ਉਹਦੇ ਨਾਲ ਬਚਾਅ ਲੱਗੇ ਹੋਏ ਆ ਕਰਨ, ਪਰ ਕੁਦਰਤ ਦਾ ਜਿਹੜਾ ਪਾਣੀ ਆ ਇਹਨੂੰ ਅਸੀਂ ਰੋਕ ਨਹੀਂ ਸਕਦੇ, ਦਰਿਆਵਾਂ ਦਾ ਪਾਣੀ ਰੁਕ ਨਹੀਂ ਸਕਦਾ।
ਕੋਈ ਜਾਨ ਮਾਲ ਦਾ ਕੋਈ ਨੁਕਸਾਨ ਤਾਂ ਨਹੀਂ, ਬਚਾਅ ਸੀ?
ਨਹੀਂ, ਇਹੋ ਜਿਹਾ ਤਾਂ ਹਜੇ ਸਾਡੇ ਹਲਕੇ ਦੇ ਵਿੱਚ ਕੋਈ ਨੁਕਸਾਨ ਨਹੀਂ, ਪਰ ਇਹ ਹੈ ਵੀ ਜਿਹੜੇ ਸਾਡੇ ਵੀਰਾਂ ਨੇ ਕੋਈ ਬੂਟੇ ਲਾਏ ਸੀ ਉਹ ਕਾਫੀ ਰੁੜ ਗਏ, ਕੋਈ ਝੋਨਾ ਰੁੜ ਗਿਆ, ਪੱਠੇ ਬੀਜੇ ਹੋਏ ਸੀ ਪਸ਼ੂਆਂ ਲਈ ਉਹ ਰੁੜ ਗਏ, ਮੋਟਰਾਂ ਰੁੜ ਗਈਆਂ। ਉਹਦਾ ਨੁਕਸਾਨ ਜਿਹੜਾ ਸਾਡੇ ਸੀਐਮ ਸਾਹਿਬ ਨੇ ਕਿਹਾ ਵੀ ਕੱਲਾ ਕੱਲਾ ਨੁਕਸਾਨ ਅਸੀਂ ਭਰਾਂਗੇ, ਤੇ ਅਸੀਂ ਉਮੀਦ ਵੀ ਕਰਦੇ ਹਾਂ। ਤੇ ਮੈਂ ਵੀ ਕਹਿੰਦਾ ਬਾਕੀ ਮੰਤਰੀ ਸਾਹਿਬ ਸਾਡੇ ਜਰਗ ਸਾਹਿਬ ਜੀ ਨਾਲ ਪਹੁੰਚੇ ਹੋਏ ਆ, ਜਿਹੜਾ ਕੋਈ ਕਿਸੇ ਦਾ ਇੱਕ ਇੱਕ ਪੈਸੇ ਦਾ ਵੀ ਨੁਕਸਾਨ ਹੋਇਆ ਉਹ ਅਸੀਂ ਸਰਕਾਰ ਤੋਂ ਦਵਾਵਾਂਗੇ, ਅਸੀਂ ਨਾਲ ਲੱਗ ਕੇ ਦਵਾਵਾਂਗੇ।
ਹਾਂਜੀ, ਆਪਣਾ ਕੀ ਨਾਮ ਕੀ ਹੈ ਜੀ ਆਪਣਾ?
ਨਛੱਤਰ ਸਿੰਘ ਜੀ।
ਆਪਾਂ ਜਿਹੜੇ ਕੰਢੇ ਤੇ ਖੜੇ ਹਾਂ, ਕਿਹੜੀ ਜਗ੍ਹਾ ਪੈ ਰਿਹਾ, ਕੀ ਗੱਲਬਾਤ ਹੈ?
ਇਹ ਸਸਰਾਲੀ ਕਲੋਨੀ ਪੈਂਦਾ ਜੀ, ਰਾਹੋਂ ਰੋਡ ਦਾ। ਤੇ ਪਾਣੀ ਆਇਆ ਵੀ ਚੱਲ ਗਏ 10 ਕਿੱਲੇ ਅੱਗੇ ਰੁੜ ਗਿਆ, ਢਾਹ ਲੱਗੀ ਹੈ ਪੂਰੀ ਤੇ ਪਾਣੀ ਵੱਧ ਰਿਹਾ ਹੈ, ਲੱਗ ਰਹੀ ਹੈ ਲੇਬਰ ਸੰਗਤ ਲੱਗ ਰਹੀ ਹੈ ਜੀ, ਦੇਖੋ ਕੀ ਬਣਦਾ।
ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਤਾਂ ਕੁਛ ਨਹੀਂ, ਦੇਖ ਲਓ ਜੀ, ਪ੍ਰਸ਼ਾਸਨ ਤਾਂ ਹੈ ਨਹੀਂ ਇੱਥੇ, ਆਹ ਪਿੰਡ ਵਾਲੇ ਲੱਗੇ ਹੋਏ ਆ।
ਅੱਛਾ ਜੀ।
ਹਾਂ, ਉਹ ਦੂਜੇ ਪਾਸੇ ਲੱਗੇ ਹੋਏ ਆ ਪ੍ਰਸ਼ਾਸਨ ਵਾਲੇ, ਉਹ ਦੂਜੀ ਸਾਈਡ 'ਤੇ।
ਤੇ ਕੀ ਮੰਗ? ਨਹੀਂ, ਇਸ ਜਗ੍ਹਾ ਦੇ ਉੱਪਰ ਜਿੱਥੇ ਆਪਾਂ ਖੜੇ ਹਾਂ, ਇੱਥੇ ਪ੍ਰਸ਼ਾਸਨ ਵਾਲਿਆਂ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ?
ਇੱਥੇ ਹੈ ਨਹੀਂ, ਪ੍ਰਸ਼ਾਸਨ ਤਾਂ ਹੈ ਨਹੀਂ ਇੱਥੇ, ਬਾਕੀ ਆ ਦੂਜੀ ਲੱਗੀ ਹੋਈ ਆ ਆਪਣੇ ਪਿੰਡ ਵਾਲੀ ਆ।
ਅੱਛਾ ਜੀ।
ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਪ੍ਰਸ਼ਾਸਨ ਇੱਥੇ ਆਇਆ ਨਹੀਂ ਹਾਲੇ?
ਪ੍ਰਸ਼ਾਸਨ ਤਾਂ ਆਇਆ, ਉਧਰ ਸਾਈਡ 'ਤੇ ਚਲ ਗਏ ਦੂਜੇ ਪਾਸੇ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਆ ਵੀ ਇੱਥੇ ਰੋਕ ਠੋਕ ਲੱਗੀ ਜਾਵੇ ਤਾਂ ਹੀ ਪਾਣੀ ਪਿੱਛੇ ਹਟੇ ਮਾੜਾ ਮੋਟਾ, ਤਾਂ ਹੀ ਆ ਜੀ।
ਜੇ
ਪਿੰਡ ਵਾਸੀਆਂ ਵੱਲੋਂ ਉੱਥੇ ਪਾਠ ਵੀ ਕਰਾਇਆ ਜਾ ਰਿਹਾ ਵਾ।
ਹਾਂਜੀ ਹਾਂਜੀ, ਪਾਠ ਲੱਗੇ ਹੋਏ ਆ ਜੀ, ਚੱਲ ਰਿਹਾ ਪਾਠ ਤੇ ਦੇਗ ਵੀ ਆ ਰਹੀ ਹੈ ਬਣ ਕੇ, ਤੇ ਹੁਣ ਅਰਦਾਸ ਤਾਂ ਕਰ ਰਹੇ ਆ ਮੇਰੇ ਵੀ ਪਿੱਛੇ ਜਾਵੇ।
ਜੀ। ਜਿਹੜਾ ਤੁਹਾਡੇ ਵੱਲੋਂ ਆਹ ਬੂਟੇ ਲਗਾਏ ਜਾ ਰਹੇ ਆ, ਰੱਖੇ ਜਾ ਰਹੇ ਦਰਖਤ, ਤੁਹਾਨੂੰ ਲੱਗਦਾ ਕਿ ਇਹਨਾਂ ਨਾਲ ਰੋਕਥਾਮ ਹੋ ਸਕਦੀ ਹੈ ਕੋਈ?
ਪਰ ਹਾਂਜੀ, ਇਹ ਜੰਗਲ ਦੇ ਇੱਥੇ ਵੱਢ ਕੇ ਬੰਦ ਹੋਏ। ਨਹੀਂ, ਜਾਈ ਜਾਂਦੇ ਵਿੱਚ ਜੀ ਇਹ, ਤੇ ਰੋਕ ਲਾ ਵੀ ਰਹੇ ਆ, ਵਿੱਚ ਰੁੜੀ ਜਾਂਦੇ ਆ ਜੀ ਤਾਰਾ ਪਾ ਕੇ।
ਇਹ ਤਾਂ ਉੱਪਰ ਉੱਪਰ ਪਏ ਆ, ਖਾਰ ਤਾਂ ਥੱਲੋਂ ਪੈ ਰਹੀ ਹੈ।
ਥੱਲੋਂ ਖਾਰ ਪੈ ਰਹੀ ਆ, ਹਾਂਜੀ, ਖਾਰ ਥੱਲੋਂ ਪੈ ਰਹੀ ਆ ਤੇ ਢਾਹ ਲੱਗੀ ਆ ਪੂਰੀ।
ਕੀ ਮੰਗ ਕਰ ਰਹੇ ਪ੍ਰਸ਼ਾਸਨ ਨੂੰ ਤੁਸੀਂ?
ਪ੍ਰਸ਼ਾਸਨ ਤਾਂ ਇਹੀ ਆ ਵੀ ਇੱਥੇ ਆ ਕੇ ਦੇਖਣ, ਮਾੜੇ ਮੋਟੇ ਦੇਖਦੇ ਪਏ ਆ ਕੇ, ਪਰ ਉਹ ਸਾਈਡ ਦੂਜੇ 'ਤੇ ਗਏ ਹੋਏ ਆ, ਇੱਧਰੋਂ ਚੱਲ ਗਏ ਆ ਕੇ ਮੰਤਰੀ ਸ਼ੰਤਰੀਆਂ ਦੇ ਨਾਲ ਚੱਲ ਜਾਂਦੇ ਉੱਧਰ ਦੂਜੀ ਸਾਈਡ 'ਤੇ। ਹੁਣ ਆਹ ਪਿੰਡਾਂ ਵਾਲੇ ਲੱਗੇ ਹੋਏ ਆ ਸਾਰੇ ਸਸਰਾਲੀ ਕਲੋਨੀ ਦੇ।
ਧੰਨਵਾਦ। ਹਾਂਜੀ ਭੋਲਾ ਜੀ, ਪਹੁੰਚੇ ਹੋ, ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਕਿਨਾਰੇ ਤੱਕ ਲੱਗਾ ਪਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭੋਲਾ ਸਿੰਘ ਸਮਾਜ ਸੇਵੀ ਹਾਂ। ਸਾਡੇ ਪਿੰਡ ਸਸਰਾਲੀ ਕਲੋਨੀ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਰਾਹੋਂ ਰੋਡ ਨਾਲ ਲੱਗਦਾ ਵਾ। ਉਹ ਤੁਸੀਂ ਦੇਖ ਸਕਦੇ ਹੋ, ਇੱਥੋਂ 10 ਕਿੱਲੇ ਅੱਗੇ ਝੋਨਾ ਲੱਗਿਆ ਹੋਇਆ ਸੀਗਾ, ਸਾਰਾ ਹੜ੍ਹ ਗਿਆ ਵਾ। ਇੱਧਰ ਪਿੱਛੇ ਦਿਖਾ ਦਿਓ ਕੈਮਰਾਮੈਨ ਨੂੰ ਕਹੂੰਗਾ, ਪਪੂਲਰ ਲੱਗਿਆ ਸੀਗਾ 15-16 ਕਿੱਲੇ, ਇਹ ਸਾਰੇ ਹੜ੍ਹ ਗਏ ਆ ਜੀ। 15-16 ਕਿੱਲੇ ਪਪੂਲਰ ਸੀ, ਹੜ੍ਹ ਗਏ ਆ। ਹੁਣ 3-4 ਦਿਨਾਂ ਤੋਂ ਲਗਾਤਾਰ ਅਸੀਂ ਦਰਖਤ ਲਾ ਲਾ ਕੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨਾ ਵੀ ਹੋ ਸਕੇ ਬਚਾਇਆ ਜਾ ਸਕੇ ਜਗ੍ਹਾ ਨੂੰ।
ਪਿੰਡ ਵਾਸੀਆਂ ਵੱਲੋਂ ਪਾਠ ਵੀ ਰਖਾਇਆ ਗਿਆ ਵਾ।
ਹਾਂਜੀ, ਪਿੰਡ ਵਾਸੀਆਂ ਵੱਲੋਂ ਮਹਾਰਾਜ ਅੱਗੇ ਅਰਦਾਸ ਕਰ ਰਹੇ ਹਾਂ, ਖਵਾਜਾ ਪੀਰ ਅੱਗੇ, ਕਿ ਉਹ ਰਹਿਮ ਕਰਨ। ਬਹੁਤ ਜ਼ਮੀਨਾਂ ਢਾਹ ਲੱਗ ਗਈਆਂ ਨੇ ਔਰ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਸਾਰਾ, ਆਪਣੀ ਆਪਣੀ ਮਦਦ ਸਾਰੇ ਪਿੰਡ ਵਾਲੇ ਵੀ ਕਰ ਰਹੇ ਆ, ਨਾਲ ਦੇ ਆਂਢੀ ਗੁਆਂਢੀ ਪਿੰਡ ਵਾਲੇ ਵੀ ਪਹੁੰਚੇ ਹੋਏ ਨੇ ਜੀ। ਔਰ ਮੈਂ ਇਹੀ ਮੰਗ ਕਰਨਾ ਚਾਹੁੰਦਾ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਜਾਂ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਉਹਨਾਂ ਨੂੰ ਮਿਲਣਾ ਚਾਹੀਦਾ ਜੀ। ਮੈਂ ਸਰਕਾਰ ਕੋਲ ਇਹੀ ਅਪੀਲ ਕਰਨਾ ਚਾਹੁੰਦਾ ਕਿ ਪਿੰਡਾਂ ਵਾਲਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜਿਨ੍ਹਾਂ ਦਾ ਜੋ ਨੁਕਸਾਨ ਹੋਇਆ, ਪਪੂਲਰ ਵਾਲਿਆਂ ਦਾ ਪਪੂਲਰ, ਝੋਨੇ ਵਾਲੇ ਦਾ ਝੋਨਾ, ਜ਼ਮੀਨਾਂ ਤਾਂ ਚਲੋ ਦਰਿਆ ਦੇ ਵਿੱਚ ਆ, ਉਹ ਜੋ ਮਹਾਰਾਜ ਨੂੰ ਮਨਜ਼ੂਰ ਆ ਉਹੀ ਹੋਣਾ ਵਾ, ਪਰ ਜਿਹੜੀਆਂ ਫਸਲਾਂ ਹੋਈਆਂ ਉਹਦਾ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ।
ਚਲੋ ਦੇਖਿਆ ਜਾਵੇ ਹੜ੍ਹ ਹਰ ਵਾਰ ਆਉਂਦੇ ਆ, ਹਰ ਵਾਰ ਆਪਾਂ ਇੱਥੋਂ ਇੰਨਾ ਕੁਛ ਕਰਦੇ ਵੀ ਆ, ਪਰ ਇਹਦਾ ਪੱਕਾ ਹੱਲ ਕਿਉਂ ਨਹੀਂ ਕੀਤਾ ਜਾਂਦਾ ਤਾਂ ਕਿ ਕਿਸੇ ਨੂੰ ਨੁਕਸਾਨ ਨਾ ਹੋਵੇ ਇਸ ਤਰ੍ਹਾਂ?
ਪੱਕਾ ਜੀ, ਜਿਹੜੀ ਤਾਂ ਤੁਸੀਂ ਦਿਖਾ ਦਿਓ, ਸਾਹਮਣੇ ਕਾਹੀ ਖੜੀ ਹੈ ਜੀ, ਉਹ ਸੈਂਟਰ ਪੈਂਦਾ ਜੀ ਦਰਿਆ ਦਾ, ਉਹ ਸੈਂਟਰ ਪੈਂਦਾ, ਉਹਦੇ ਸੈਂਟਰ 'ਚੋਂ ਰੇਤਾ ਚੱਕਣ ਦੀ ਗੱਲ ਹੁੰਦੀ ਆ, ਰੇਤਾ ਸੈਂਟਰ 'ਚੋਂ ਚੱਕੇ ਨਹੀਂ ਹੁੰਦਾ ਹੈਗਾ, ਇੱਧਰੋਂ ਉੱਧਰੋਂ ਚੱਕ ਹੋ ਜਾਂਦਾ, ਉਹੀ ਇੱਧਰ ਨੂੰ ਖਾਰ ਪੈ ਗਈ ਹੈ ਜੀ। ਆਹ ਸਭ ਤੋਂ ਜ਼ਿਆਦਾ 10 ਕਿੱਲਿਆਂ ਦੀ ਲਾਂਗ ਸੀ ਜਿਹੜੀ ਆਹ ਖਾਰ ਪਈ ਆ, ਤੁਸੀਂ ਦੇਖ ਸਕਦੇ ਕਿੰਨਾ ਨੁਕਸਾਨ ਹੋਇਆ ਜ਼ਮੀਨ ਦਾ। ਔਰ ਫਸਲ ਪੱਕੀ ਪਕਾਈ ਆ ਇਹ, ਹੋਰ 15-20 ਦਿਨਾਂ ਨੂੰ ਪੱਕ ਜਾਣੀ ਹੈ ਫਸਲ, ਇਹ ਝੋਨਾ ਪੱਕਣ ਵਾਲਾ ਹੀ ਆ।
ਇਹ ਪੱਕੀ ਪਕਾਈ ਫਸਲ ਸਾਡੀ ਦਰਿਆ 'ਚ ਹੜ ਗਈ ਆ।
ਇਹਦੀ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਹਾਂਜੀ, ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਸਰਕਾਰ ਕੋਲ ਮੰਗ ਕਰਦੇ ਆ ਕਿ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ।
ਕੀ ਕੀ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾ ਰਹੇ ਤਾਂ ਕਿ ਪਾਣੀ ਅੱਗੇ ਨਾ ਵਧਿਆ ਜਾਵੇ?
ਸਾਡਾ ਤੁਸੀਂ ਦੇਖ ਸਕਦੇ ਆ, ਅਸੀਂ ਦਰਖਤ ਲਵਾ ਰਹੇ ਹਾਂ ਨਾਲ, ਸਵੇਰ ਤੋਂ ਮਸ਼ੀਨਾਂ ਚੱਲ ਰਹੀਆਂ ਨੇ ਜੀ। ਬਾਕੀ ਉਧਰ ਗੱਟੇ ਲੱਗ ਰਹੇ ਆ, ਬੀਬੀਆਂ ਭੈਣਾਂ ਗੱਟੇ ਲਵਾ ਰਹੀਆਂ ਭਰ ਭਰ ਮਿੱਟੀ ਦੀ। ਜਿੰਨਾ ਵੀ ਹੋ ਸਕਿਆ ਸਰਕਾਰ ਵੀ ਪਹੁੰਚ ਰਹੀ ਹੈ, ਪ੍ਰਸ਼ਾਸਨ ਵੀ ਪਹੁੰਚ ਰਿਹਾ, ਪੁਲਿਸ ਮੁਲਾਜ਼ਮ ਵੀ ਪਹੁੰਚ ਰਹੇ ਨੇ ਔਰ ਨਗਰ ਨਿਵਾਸੀਆਂ ਦਾ ਵੀ ਸਹਿਯੋਗ ਆ, ਆਲੇ ਦੁਆਲੇ ਪਿੰਡਾਂ ਦਾ ਵੀ ਸਹਿਯੋਗ ਹੈ।